ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਬਾਰੇ ਗੱਲਬਾਤ ਕਰਾਂਗੇ ਕਿ ਇਸ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਈ ਰਾਹਤ ਸਮੱਗਰੀ ਭੇਜੀ ਜਾ ਰਹੀ ਆ ਜਾਂ ਨਹੀਂ, ਇਹਦੇ ਬਾਰੇ ਵੀ ਵਿਚਾਰ ਚਰਚਾ ਕਰਾਂਗੇ। ਇਸ ਤੋਂ ਇਲਾਵਾ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਆ, ਉਹ ਇਸ ਹੜ੍ਹ ਪੀੜਤ ਲੋਕਾਂ ਦੀ ਸੇਵਾ ਦੇ ਲਈ ਕਿਸ ਤਰ੍ਹਾਂ ਅੱਗੇ ਹੋ ਕੇ ਸੇਵਾ ਕਰ ਰਹੀਆਂ, ਇਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਚਰਚਾ ਇਹ ਕਰਨੀ ਬਣਦੀ ਹੈ ਕਿ ਇਹ ਜਿਹੜੇ ਹੜ੍ਹ ਆਏ ਹਨ, ਇਹਦੇ ਰੀਜ਼ਨ ਭਾਵੇਂ ਕੁਝ ਵੀ ਹੋਣ, ਲੇਕਿਨ ਇਹਨਾਂ ਹੜ੍ਹਾਂ ਦੇ ਦੌਰਾਨ ਹੋਏ ਜਾਨੀ ਤੇ ਮਾਲੀ ਨੁਕਸਾਨ ਦੇ ਲਈ ਸਿੱਧੇ ਤੌਰ ਦੇ ਉੱਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਮੈਂ ਇਸ ਲਈ ਪੰਜਾਬ ਸਰਕਾਰ ਦੀ ਜ਼ਿੰਮੇਵਾਰ ਠਹਿਰਾਉਣਾ ਆ ਕਿ ਉਹ ਜਿੰਨੇ ਵੀ ਨਦੀਆਂ ਨਾਲੇ ਪੰਜਾਬ ਦੇ ਵਿੱਚ ਸਨ, ਔਰ ਉਹਨਾਂ ਦੀ ਉਹਨਾਂ ਨੇ ਸਫਾਈ ਕਰਾਉਣ ਤੋਂ ਗੁਰੇਜ਼ ਕੀਤਾ। ਅਜੇ ਵੀ ਬਹੁਤ ਸਾਰੇ ਮੈਂ ਨੌਜਵਾਨ ਇਹਨਾਂ ਨਾਲਿਆਂ ਵਿੱਚੋਂ ਬੂਟੀਆਂ ਵਰਗੇ ਜਿਹੜੇ ਛੋਟੇ ਛੋਟੇ ਰੁੱਖ ਹੈ, ਉਹ ਬਾਹਰ ਕੱਢਦੇ ਦਿਸਦੇ ਆ। ਇਹਦਾ ਮਤਲਬ ਇਹ ਗਿਣਿਆ ਜਾਣਾ ਚਾਹੀਦਾ ਆ ਕਿ ਅਜੇ ਤੱਕ ਵੀ ਨਾਲਿਆਂ ਦੀਆਂ ਜਿਹੜੀਆਂ ਸਫਾਈਆਂ ਆ, ਉਹ ਠੀਕ ਤਰੀਕੇ ਨਾਲ ਕਰਵਾਈਆਂ ਨਹੀਂ ਗਈਆਂ। ਇਹਦਾ ਜਿਹੜਾ ਸਾਰਾ ਜਿਹੜਾ ਦੋਸ਼ ਹੈ, ਇਹ ਪੰਜਾਬ ਸਰਕਾਰ ਦੇ ਉੱਤੇ ਆਉਂਦਾ ਹੈ। ਔਰ ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਹੜ੍ਹਾਂ ਦਾ ਮੁਕਾਬਲਾ ਕਰਨ ਦੇ ਲਈ ਕੋਈ ਟੀਮਾਂ ਵਗੈਰਾ ਨਹੀਂ ਬਣਾਈਆਂ। ਕਿਸ ਤਰ੍ਹਾਂ ਹੜ੍ਹਾਂ ਦੀ ਸਥਿਤੀ ਨੂੰ ਨਜਿੱਠਣਾ ਆ, ਇਹਦੇ ਬਾਰੇ ਕੋਈ ਆਪਣੀ ਜਿਹੜੇ ਸਟੈਂਡਿੰਗ ਆਰਡਰ ਆ, ਉਹ ਵੀ ਨਹੀਂ ਦਿੱਤੇ ਗਏ। ਔਰ ਇਹਦੇ ਵਿੱਚ ਕੀ ਪਲੱਸ ਮਾਈਨਸ ਹੋਣਗੇ, ਕੀ ਕੀ ਯਤਨ ਕਿਹੜੇ ਕਿਹੜੇ ਪਾਸੇ ਤੋਂ ਹੋਣੇ ਚਾਹੀਦੇ ਹਨ, ਇਹਦੇ ਬਾਰੇ ਵੀ ਕੋਈ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਜਾਣਕਾਰੀ ਨਹੀਂ ਦਿੱਤੀ ਗਈ, ਜਿਸ ਦਾ ਨਤੀਜਾ ਇਹ ਨਿਕਲ ਰਿਹਾ ਕਿ ਅੱਜ ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਆ, ਉਹ ਆਪਣੇ ਤੌਰ ਦੇ ਉੱਤੇ ਹੜ੍ਹ ਪੀੜਤ ਲੋਕਾਂ ਦੇ ਲਈ ਔਰ ਉਹਨਾਂ ਦੇ ਪਸ਼ੂਆਂ ਦੇ ਖਾਣ ਪੀਣ ਦੇ ਲਈ ਆਪਣਾ ਹਰਾ ਚਾਰਾ ਔਰ ਆਦਮੀਆਂ ਲਈ, ਪੁਰਸ਼ਾਂ ਲਈ ਆਨੰਦ ਰੋਟੀ ਪਾਣੀ ਦਾ ਜਿਹੜਾ ਚੀਜ਼ਾਂ ਆ, ਉਹ ਲਿਆ ਰਹੇ ਆ। ਇਹਦੇ ਵਿੱਚ ਮੈਂ ਅੱਜ ਤਾਈਂ ਕੋਈ ਸਰਕਾਰੀ ਅਧਿਕਾਰੀ, ਕੋਈ ਮੰਤਰੀ, ਕੋਈ ਸੰਤਰੀ ਅੱਜ ਤੱਕ ਇਹ ਨਹੀਂ ਦੇਖਿਆ ਵੀ ਕਿਸੇ ਮੰਤਰੀ ਨੇ ਆਪਣੇ ਲੋਕਾਂ ਨੂੰ ਇਕੱਠਾ ਕਰਕੇ ਔਰ ਭਾਰੀ ਮਾਤਰਾ ਵਿੱਚ ਲੰਗਰ ਤਿਆਰ ਕਰਵਾ ਕੇ ਕਦੀ ਉੱਥੇ ਲਿਆਂਦਾ ਹੋਵੇ। ਹਾਂ, ਇਹ ਜ਼ਰੂਰ ਹੈ ਕਿ ਫੋਟੋ ਸ਼ੂਟ ਕਰਵਾਉਣ ਲਈ, ਵੀਡੀਓ ਸ਼ੂਟ ਕਰਵਾਉਣ ਦੇ ਲਈ ਜਿਹੜੇ ਸਿਆਸੀ ਲੀਡਰ ਆ, ਉਹ ਵੱਖ-ਵੱਖ ਸਮੇਂ ਤੇ ਵੱਖ-ਵੱਖ ਥਾਵਾਂ ਤੇ ਜ਼ਰੂਰ ਆਪਣੀ ਡਿਊਟੀ ਲਗਾਉਂਦੇ ਰਹੇ। ਲੇਕਿਨ ਜੇ ਇਹ ਸਮਾਜ ਸੇਵੀ ਜਥੇਬੰਦੀਆਂ ਔਰ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਦੀ ਸੇਵਾ ਦੇ ਵਿੱਚ ਅੱਗੇ ਨਾ ਆਉਂਦੀਆਂ, ਫਿਰ ਪੰਜਾਬ ਦਾ ਦ੍ਰਿਸ਼ ਕਿਹੋ ਜਿਹਾ ਹੋਣਾ ਸੀ, ਇਹਦੇ ਬਾਰੇ ਕੋਈ ਕੋਲੋਂ ਪੁੱਛਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ ਫਿਰ ਵੀ 350 ਦੇ ਕਰੀਬ ਕਰੀਬ ਮਨੁੱਖੀ ਜਾਨਾਂ ਗਈਆਂ ਹਨ ਔਰ ਬਹੁਤ ਸਾਰੇ ਪਸ਼ੂਆਂ ਦੀਆਂ ਜਾਨਾਂ ਵੀ ਖਤਮ ਹੋਈਆਂ ਹਨ। ਇਹਦੇ ਨਾਲ ਨਾਲ ਲੋਕਾਂ ਨੂੰ ਜਿੱਥੇ ਆਪਣੇ ਪਰਿਵਾਰਾਂ ਵਿੱਚੋਂ ਕੋਈ ਆਦਮੀ ਜਾਂ ਔਰਤ ਇਹ ਮਰਦੀ ਹੋਈ ਦਿਸੀ ਆ, ਔਰ ਉੱਥੇ ਉਹਨਾਂ ਦਾ ਪਸ਼ੂ ਭਾਈਚਾਰਾ ਜਿਹੜਾ ਆ, ਪਸ਼ੂ ਆ ਜਿਹੜੇ, ਉਹ ਵੀ ਉਹਨਾਂ ਕੋਲੋਂ ਮਿਸ ਹੋ ਗਏ ਹਨ ਜਾਂ ਕਹਿ ਲਓ ਖਤਮ ਹੋ ਗਏ ਹਨ। ਲੇਕਿਨ ਸਮਾਜ ਸੇਵੀ ਜਥੇਬੰਦੀਆਂ ਤੋਂ ਇਲਾਵਾ ਕੋਈ ਵੀ ਸਰਕਾਰੀ ਜਥੇਬੰਦੀ ਜਾਂ ਸਰਕਾਰੀ ਸੰਸਥਾ ਜਾਂ ਕੋਈ ਮਿਨਿਸਟਰੀਅਲ ਗਰੁੱਪ ਇਹਨਾਂ ਦੀ ਸਹਾਇਤਾ ਲਈ ਅੱਜ ਤੱਕ ਨਹੀਂ ਬੌੜ ਸਕਿਆ। ਹਾਂ, ਜਿੱਥੇ ਜਿੱਥੇ ਉਸ ਵੇਲੇ ਸਾਡਾ ਮਨ ਬੜਾ ਦੁਖੀ ਹੋਇਆ, ਜਦੋਂ ਬਹੁਤ ਸਾਰੇ ਐਮਐਲਏਆਂ ਨੇ, ਮੰਤਰੀਆਂ ਨੇ ਇਹ ਉੱਥੇ ਜਾ ਕੇ ਸਿਰਫ ਆਪਣਾ ਹੱਥ ਦਰਿਆ ਵੱਲ ਨੂੰ ਕਰਕੇ ਜਾਂ ਨਦੀਆਂ ਵੱਲ ਨੂੰ ਕਰਕੇ ਫੋਟੋ ਖਿਚਾ ਕੇ ਵਾਪਸ ਆਏ। ਇਹੋ ਜਿਹੇ ਬਹੁਤ ਸਾਰੇ ਜਿਹੜੇ ਆ ਉੱਥੇ ਇਹ ਗੱਲਾਂ ਹੋਈਆਂ ਆ। ਔਰ ਮੈਂ ਸਮਝਦਾ ਆ ਜਿਹੜੇ ਵੀ ਮੰਤਰੀਆਂ, ਐਮਐਲਏ ਨੇ ਇਹੋ ਜਿਹੇ ਕੰਮ ਕੀਤੇ ਆ ਉੱਥੇ ਜਾ ਕੇ ਲੋਕਾਂ ਦੀ ਮਦਦ ਕਰਨ ਤੋਂ ਕਦਮ ਨਾਲੋਂ ਉਹਨਾਂ ਨੇ ਇਹਨਾਂ ਕੰਮਾਂ ਨੂੰ, ਫੋਟੋ ਸ਼ੂਟ ਕਰਾਉਣ ਦੇ ਕੰਮਾਂ ਨੂੰ ਪਹਿਲ ਦਿੱਤੀ ਆ। ਮੈਂ ਸਮਝਦਾ ਆ ਉਹਨਾਂ ਲੋਕਾਂ ਦੇ ਵਿੱਚ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਔਰ ਉਹਨਾਂ ਨੂੰ ਸ਼ਰਮ ਦੇ ਨਾਲ ਡੁੱਬ ਜਾਣਾ ਚਾਹੀਦਾ ਹੈ। ਜਿੱਥੋਂ ਤੱਕ ਲੋਕਾਂ ਦਾ ਇਸ ਹੜ੍ਹ ਦਾ ਤਾਅਲੁਕ ਹੈ, ਮੈਂ ਇੱਕ ਛੋਟੇ ਹੁੰਦਿਆਂ ਜਦੋਂ ਮੈਂ ਪੰਜਵੀਂ ਸੱਤਵੀਂ 'ਚ ਪੜ੍ਹਦਾ ਹੋਊਂਗਾ, ਉਦੋਂ ਇੱਕ ਬਹੁਤ ਸਾਰਾ ਭਿਆਨਕ ਹੜ੍ਹ ਦਾ ਸਰਕਾਰ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਫਲਾਣੀ ਤਰੀਕ ਤੱਕ ਇੰਨਾ ਵੱਡਾ ਨੁਕਸਾਨ ਹੋ ਚੁੱਕਾ ਹੋ ਸਕਦਾ ਆ ਤੇ ਇਹਦੇ ਲਈ ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਇਹ ਬਹੁਤ ਚਿਰ ਦੀ ਗੱਲ ਹੈ, ਉਦੋਂ ਕੀ ਹੋਇਆ ਕੀ ਨਹੀਂ ਹੋਇਆ ਮੈਨੂੰ ਨਹੀਂ ਪਤਾ, ਲੇਕਿਨ 1988 ਦਾ ਜਿਹੜਾ ਫਲੱਡ ਸੀ ਉਹ ਮੇਰੇ ਹੱਥੀਂ ਜਿਹੜਾ ਗੁਜ਼ਰਿਆ। ਉਹਦੇ ਵਿੱਚ ਲੋਕਾਂ ਨੂੰ ਲੋੜੀਂਦੀ ਚੀਜ਼ਾਂ ਪਹੁੰਚਾਉਣ ਦੇ ਲਈ ਅਸੀਂ ਵੀ ਆਪਣਾ ਰੋਲ ਜਿਹੜਾ ਅਦਾ ਕੀਤਾ ਸੀ। ਔਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਵੱਡੇ ਵੱਡੇ ਜ਼ਿਮੀਂਦਾਰ, ਵੱਡੇ ਵੱਡੇ ਪਰਿਵਾਰਾਂ ਦੇ ਲੋਕ ਉਹ ਵੀ ਰੋਟੀ ਪਾਣੀ ਦੇ ਲਈ ਹੱਥ ਅੱਡਦੇ ਅਸੀਂ ਦੇਖੇ, ਜਿਨ੍ਹਾਂ ਨੂੰ ਦੇਖ ਕੇ ਬਹੁਤ ਜਿਹੜੀ ਇਹ ਮਨ ਜਿਹੜਾ ਖਰਾਬ ਹੁੰਦਾ ਸੀ। ਲੇਕਿਨ ਹੁਣ ਥੋੜ੍ਹੀ ਜਿਹੀ ਸ਼ਕਲ ਜਿਹੜੀ ਆ, ਕਿਉਂ ਇਹ ਇਸ ਪਾਸੇ ਨਹੀਂ ਆ ਰਹੀ? ਕਿਉਂਕਿ ਲੋਕ ਜਿਹੜੇ ਆ, ਜਿਹੜੇ ਸਿਆਸੀ ਸੱਜਣ ਆ, ਸਿਆਸੀ ਮੇਰੇ ਮਿੱਤਰ ਦੋਸਤ ਆ, ਉਹ ਸਿਰਫ ਆਪਣਾ ਕੋਈ ਪਜਾਮਾ ਗਿੱਲਾ ਕਰਕੇ ਇੱਕ ਜਾਂ ਉਹ ਦੋ ਕੁ ਬੂਟੀਆਂ ਹੱਥ 'ਚ ਫੜ ਕੇ ਆਪਣੀ ਫੋਟੋ ਖਿਚਾ ਕੇ ਸਵੇਰੇ ਅਖਬਾਰਾਂ ਨੂੰ, ਟੀਵੀ ਚੈਨਲਾਂ ਨੂੰ ਦੇ ਦਿੰਦੇ ਆ ਜਾਂ ਦਵਾ ਦਿੰਦੇ ਆ। ਇਹਦੇ ਤੋਂ ਬਾਅਦ ਉਹਨਾਂ ਦੀ ਡਿਊਟੀ ਜਿਹੜੀ ਹੜ੍ਹ ਪੀੜਤਾਂ ਪ੍ਰਤੀ ਉਹ ਖਤਮ ਹੋ ਜਾਂਦੀ ਆ। ਸੋ ਇਹ ਜਿਹੜਾ ਰਵੱਈਆ ਆ ਸਰਕਾਰ ਦਾ ਜਾਂ ਪੋਲੀਟੀਸ਼ੀਅਨਾਂ ਦਾ, ਇਹ ਅਤ ਨਿੰਦਣਯੋਗ ਰਵੱਈਆ ਆ। ਇਹਦੇ ਵਿੱਚ ਮਨੁੱਖਤਾ ਦੀ ਭਲਾਈ ਵਾਲੀ ਕੋਈ ਗੱਲ ਜਿਹੜੀ ਆ ਉਹ ਦਿਖਾਈ ਨਹੀਂ ਦਿੱਤੀ ਔਰ ਇਹਦਾ ਨਤੀਜਾ ਜਿਹੜਾ ਆ ਪੋਲੀਟੀਸ਼ੀਅਨਾਂ ਨੂੰ ਅੱਗੇ ਜਾ ਕੇ ਭੁਗਤਣਾ ਪੈ ਸਕਦਾ ਆ। ਹੁਣ ਹੜ੍ਹ ਪੀੜਤਾਂ ਨੂੰ ਜਿਨ੍ਹਾਂ ਦਾ ਨੁਕਸਾਨ ਇੰਨਾ ਹੋਇਆ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਅਜੇ ਤੱਕ ਐਲਾਨ ਨਹੀਂ ਹੋਇਆ। ਇਹ ਰਕਮ ਕਿੰਨੀ ਹੋਏਗੀ, ਕਿੰਨੀ ਨਹੀਂ ਹੋਏਗੀ, ਇਹਦੇ ਬਾਰੇ ਵੀ ਅਜੇ ਕੁਝ ਪਤਾ ਨਹੀਂ ਲੱਗ ਸਕਿਆ। ਲੇਕਿਨ ਇੰਨੀ ਗੱਲ ਜ਼ਰੂਰ ਹੈ ਕਿ ਪੰਜਾਬ ਸਰਕਾਰ ਕੁਛ ਨਾ ਕੁਛ ਜਿਹੜਾ ਉਹ ਲੋਕਾਂ ਨੂੰ ਮੁਆਵਜ਼ਾ ਜ਼ਰੂਰ ਦੇਵੇਗੀ। ਲੇਕਿਨ ਜੇ ਉਹਨਾਂ ਦੇ ਪਿਛਲੇ ਰਿਕਾਰਡ ਵਿੱਚ ਬਾਰੇ ਸੋਚੀਏ, ਜਿਹਦੇ ਵਿੱਚ ਸਰਕਾਰ ਨੇ ਵੱਡੀ ਪੱਧਰ ਦੇ ਉੱਤੇ ਪਹਿਲਾਂ 2-4 ਮਹੀਨੇ ਪਹਿਲਾਂ ਆਏ ਮੀਂਹਾਂ ਤੋਂ ਬਰਬਾਦੀ ਨਾਲ ਹੋਈਆਂ ਫਸਲਾਂ ਉੱਪਰ ਮੁਆਵਜ਼ਾ ਦੇਣ ਦੀ ਗੱਲ ਕੀਤੀ ਸੀ, ਉਹਨਾਂ ਵਿੱਚੋਂ ਬਹੁਤ ਸਾਰੇ ਏਰੀਏ ਦੇ ਵਿੱਚ ਅਜੇ ਤੱਕ ਵੀ ਮੁਆਵਜ਼ਾ ਜਿਹੜਾ ਦਿੱਤਾ ਨਹੀਂ ਗਿਆ, ਜਿਹਦੇ ਨਾਲ ਲੋਕ ਜਿਹੜੇ ਆ, ਪੀੜਤ ਲੋਕ ਆ, ਉਹ ਵੀ ਉਹਨਾਂ ਵਿੱਚ ਵੀ ਹਾਹਾਕਾਰ ਮਚੀ ਹੋਈ ਹੈ। ਸੋ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹ ਦਿਲ ਖੋਲ੍ਹ ਕੇ ਪੀੜਤ ਪਰਿਵਾਰਾਂ ਦੀ ਮਦਦ ਕਰਨ ਔਰ ਜਿੱਥੇ ਕਿਤੇ ਵੀ ਉਹਨਾਂ ਨੂੰ ਦਿਸਦਾ ਆ ਕਿ ਉਹਨਾਂ ਨੂੰ ਉੱਥੇ ਜ਼ਿਆਦਾ ਜ਼ਿਆਦਾ ਜਿਹੜੀ ਆ ਮੁਆਵਜ਼ਾ ਦੇਣ ਦੀ ਲੋੜ ਹੈ, ਉੱਥੇ ਉਹ ਮੁਆਵਜ਼ਾ ਜ਼ਿਆਦਾ ਦਿੱਤਾ ਜਾਵੇ। ਇਹ ਨਾ ਦੇਖਿਆ ਜਾਵੇ ਕਿ ਫਲਾਣੇ ਏਰੀਏ ਦੇ ਵਿੱਚ ਇਤਨਾ ਦਿੱਤਾ ਹੈ ਔਰ ਇੰਨਾ ਹੀ ਮੁਆਵਜ਼ਾ ਅਸੀਂ ਉਸ ਏਰੀਏ ਵਿੱਚ ਦੇਵਾਂਗੇ। ਇਹ ਗੱਲ ਮੈਂ ਸਮਝਦਾ ਕੋਈ ਇਹਦਾ ਕ੍ਰਾਈਟੀਰੀਆ ਨਹੀਂ ਬਣਾਇਆ ਜਾਣਾ ਚਾਹੀਦਾ। ਔਰ ਲੋਕਾਂ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖ ਕੇ, ਲੋਕਾਂ ਦੇ ਹੋਏ ਨੁਕਸਾਨ ਨੂੰ ਮੁੱਖ ਰੱਖ ਕੇ ਇਹੋ ਜਿਹੀਆਂ ਜਿਹੜੀ ਰਕਮ ਆ ਉਹ ਤਕਸੀਮ ਕੀਤੀ ਜਾਣੀ ਚਾਹੀਦੀ ਹੈ। ਹਾਲਾਤ ਅਜੇ ਵੀ ਹੜ੍ਹਾਂ ਨਾਲ ਬਹੁਤ ਖਰਾਬ ਹੋ ਰਹੇ ਹਨ। ਪਾਣੀ ਜਾਂ ਹੜ੍ਹਾਂ ਦਾ ਪਾਣੀ ਰੁਕਣ ਦਾ ਨਾਮ ਨਹੀਂ ਲੈ ਰਿਹਾ ਔਰ ਉਹਦਾ ਪਾਣੀ ਦਾ ਵਹਾਅ ਜਿਹੜਾ ਉਹ ਅਜੇ ਵੀ ਉਸੇ ਤਰ੍ਹਾਂ ਹੀ ਬਣ ਰਿਹਾ ਆ। ਜੇਕਰ ਪਾਕਿਸਤਾਨ ਦੇ ਵਿੱਚ ਪੰਜਾਬੀ ਭਰਾਵਾਂ ਨੇ ਉੱਥੇ ਦੇ ਸੁਲੇਮਾਨ ਹਾਈਡਲ ਪ੍ਰੋਜੈਕਟ ਦੇ ਸਾਰੇ ਗੇਟ ਨਾ ਖੁੱਲੇ ਹੁੰਦੇ, ਅੱਜ ਸਾਡੇ ਵੱਲ ਦਾ ਪੰਜਾਬ ਵੀ ਉਹ ਪਾਣੀ ਦੇ ਵਿੱਚ ਡੁੱਬ ਕੇ ਬਰਬਾਦ ਹੋ ਗਿਆ ਹੁੰਦਾ। ਅਸੀਂ ਸ਼ੁਕਰਗੁਜ਼ਾਰ ਹਾਂ ਲਹਿੰਦੇ ਪੰਜਾਬ ਦੇ ਭਰਾਵਾਂ ਦਾ ਵੀ, ਉੱਥੇ ਦੀ ਸਰਕਾਰ ਦਾ ਵੀ, ਜਿਨ੍ਹਾਂ ਨੇ ਇੰਨੀ ਹਮਦਰਦੀ ਦਿਖਾ ਕੇ ਸਾਡੇ ਪੰਜਾਬੀਆਂ ਨੂੰ ਹੜ੍ਹ ਦੀ ਮਾਰ ਤੋਂ ਬਚਾਉਣ ਦਾ ਜਿਹੜਾ ਉਹ ਯਤਨ ਕੀਤਾ ਆ। ਸੋ ਅਸੀਂ ਸਮਝਦੇ ਹਾਂ ਕਿ ਹੁਣ ਜਿਹੜੀ ਪੰਜਾਬ ਸਰਕਾਰ ਹੈ ਉਹ ਸਹਾਇਤਾ ਤਕਸੀਮ ਕਰਨ ਸਮੇਂ ਕਿਸੇ ਵੀ ਵਿਤਕਰੇ ਦਾ ਸ਼ਿਕਾਰ ਨਾ ਹੋਣ, ਕਿਉਂਕਿ ਜੇ ਤੁਸੀਂ ਵਿਤਕਰਾ ਕਰੋਗੇ ਔਰ ਉਹਦੇ ਨਾਲ ਹਾਹਾਕਾਰ ਮਚੇਗੀ ਔਰ ਉਹਦੇ ਅਜਿਹਾ ਹੋ ਕੇ ਇਹਦਾ ਘਾਟਾ ਜਿਹੜਾ ਸਿਆਸੀ ਤੌਰ ਤੇ ਇਹ ਸਮੁੱਚੇ ਤੌਰ ਤੇ ਪੰਜਾਬ ਸਰਕਾਰ ਨੂੰ ਪਏਗਾ ਜਾਂ ਆਮ ਆਦਮੀ ਪਾਰਟੀ ਨੂੰ ਪਏਗਾ। ਸੋ ਅੱਜ ਅਸੀਂ ਆਪਣੀ ਇਹ ਗੱਲਬਾਤ ਇੱਥੇ ਹੀ ਬੰਦ ਕਰਕੇ ਇਹ ਆਸ ਕਰਦੇ ਹਾਂ ਕਿ ਹੜ੍ਹਾਂ ਦੇ ਨਾਲ ਜੋ ਨੁਕਸਾਨ ਹੜ੍ਹ ਪੀੜਤਾਂ ਦਾ ਹੋਇਆ ਆ, ਚਾਹੇ ਉਹ ਜਾਨੀ ਨੁਕਸਾਨ ਹੈ, ਚਾਹੇ ਉਹ ਮਾਲੀ ਨੁਕਸਾਨ ਹੈ, ਇਹਦੀ ਪੂਰਤੀ ਕਰਨ ਲਈ ਪੰਜਾਬ ਸਰਕਾਰ ਨੂੰ ਖਜ਼ਾਨੇ ਦੇ ਮੂੰਹ ਜਿਹੜੇ ਆ ਖੋਲ੍ਹਣੇ ਚਾਹੀਦੇ ਆ, ਤਾਂ ਕਿ ਉਹ ਲੋਕ ਫਿਰ ਆਪਣੇ ਪੈਰਾਂ ਉੱਤੇ ਖੜੇ ਹੋ ਸਕਣ। Thank you.